ਉਦੋਂ ਵੀ ਇਸ ਚੀਜ਼ ਦਾ ਰੌਲਾ ਪਿਆ ਸੀ, ਅਸੀਂ ਰੌਲਾ ਪਾਇਆ ਸੀ ਵੀ ਪ੍ਰਧਾਨ ਚੇਂਜ ਕਰੋ, ਉਦੋਂ ਚੇਂਜ ਕਰਾਇਆ। ਸੰਗਤ ਇਹਨਾਂ ਸਹਿਮਤ ਆ ਕਿ ਨਹੀਂ ਸਹਿਮਤ? ਜੇ ਪ੍ਰਧਾਨ ਇਹ ਚਾਹੁੰਦੀ ਆ ਤੇ ਸੰਗਤ ਦੱਸੇ, ਜੇ ਨਹੀਂ ਚਾਹੁੰਦੀ ਤੇ ਫਿਰ ਚੇਂਜ ਕਰ ਦਿੰਦੇ ਆ।
ਤੇ ਗੁਰੂ ਘਰ ਨੂੰ ਗੁਰੂ ਘਰ ਰਹਿਣ ਦਿਓ, ਇੱਥੇ ਇਹ ਪੰਚਾਇਤਾਂ ਦਾ ਕੰਮ ਨਹੀਂ ਕੋਈ ਹੈਗਾ।
ਇਹ ਲੜਾਈ ਜ਼ਿਆਦਾ ਝਗੜਾ ਵੱ- ਵੱਧ ਗਿਆ। ਇਹ ਲੋਕੋ, ਇਹਨਾਂ ਵਿੱਚ ਲੜਾਈ ਨਾ ਪਾੜੇ ਨਾ ਪਾਓ, ਸਹਿਮਤੀ ਕਰੋ ਜਾਂ ਇਹ ਇਹਨਾਂ ਦੇ ਪਰਿਵਾਰ ਵਿੱਚ ਇਹੋ ਜਿਹਾ ਕਦਮ ਨਾ ਚੁੱਕੋ, ਇਹਨਾਂ ਦੇ ਉੱਤੇ ਠੋਕਰਾਂ ਨਾ ਮਾਰੋ। ਪ੍ਰਧਾਨ ਕੋਈ ਦੂਸਰਾ ਚੁਣ ਲਓ, ਇਹਨਾਂ ਦੀ ਲੜਾਈ ਦੋਨਾਂ ਦੀ ਆਪਸ ਵਿੱਚ ਸਹਿਮਤੀ ਹੋ ਜੇ।
ਕੱਲ ਨੂੰ ਮੇਰਾ ਸ਼ਰੀਕਾ ਆਣ ਕੇ ਕਹਦੇ ਮੈਂ ਪ੍ਰਧਾਨ ਬਣ ਜਾ, ਤੇ ਮੇਰਾ ਸ਼ਰੀਕਾ ਕਹਿੰਦੇ ਵੀ ਨਹੀਂ, ਮੈਂ ਪ੍ਰਧਾਨ ਦੇ ਨਾਲ ਹੀ ਲੜਾਈ ਹੋਏਗੀ, ਤੇ ਤਾਂ ਪ੍ਰਧਾਨ ਕੋਈ ਵੀ ਨਾ ਰਹੇਗਾ।
ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਗੁਰਦੁਆਰਾ 'ਚ ਹੀ ਦੋ ਧਿਰਾਂ ਹੋਈਆਂ ਆਮਨੋ ਸਾਹਮਣੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੀ ਕੀਤੀ ਤੂੰ ਤੂੰ ਮੈਂ ਮੈਂ। ਨਹੀਂ ਰੱਖਿਆ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਦਾ ਖਿਆਲ। ਗੁਰਦਾਸਪੁਰ ਦੇ ਪਿੰਡ ਗੋਹਤ ਪੋਖਰ ਵਿਖੇ ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹੀ ਦੋ ਧਿਰਾਂ ਜੰਮ ਕੇ ਤਕਰਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਸਾਰੀ ਮਰਿਆਦਾ ਨੂੰ ਭੁੱਲਦੇ ਹੋਏ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਹੈ ਪ੍ਰਧਾਨਗੀ ਨੂੰ ਲੈ ਕੇ ਕੀਤੀ ਜਾ ਰਹੀ ਹੈ। ਮਾਹੌਲ ਨੂੰ ਗਰਮ ਹੁੰਦਿਆਂ ਦੇਖ ਪਿੰਡ ਦੀਆਂ ਹੀ ਕੁਝ ਔਰਤਾਂ ਵੱਲੋਂ ਅਹੁਦੇਦਾਰਾਂ ਨੂੰ ਸ਼ਾਂਤ ਕਰਵਾਇਆ ਗਿਆ, ਪਰ ਦੇਖਦੇ ਹੀ ਦੇਖਦੇ ਮਾਮਲਾ ਭਖਦਾ ਰਿਹਾ, ਜਿੱਥੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਅਤੇ ਪੁਲਿਸ ਨੇ ਦੋਨੋਂ ਪਾਰਟੀਆਂ ਨੂੰ ਸਮਝਾ ਕੇ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ। ਪ੍ਰਧਾਨਗੀ ਨੂੰ ਲੈ ਕੇ ਦੋਹਾਂ ਧਿਰਾਂ ਦੇ ਆਗੂਆਂ ਦਾ ਕੀ ਸੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਪਾਰਟੀ ਵੱਲੋਂ ਕੀ ਕਿਹਾ ਜਾ ਰਿਹਾ, ਉਹ ਵੀ ਸੁਣ ਲਓ।
ਦੇਖੋ ਜੀ, ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ। ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ। ਇੱਕ ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ, ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ ਡੇਢ ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਬੈਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸਰਕਾਰ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਤਾਂ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ।
ਦੂਸਰੀ ਸੰਕਰਾਂਤ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ ਪਰਿਵਾਰ ਦੇ ਹੀ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ, ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ, ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ।
ਬਹੁਤ ਮਾੜਾ ਹੋਇਆ।
ਕੀ ਸਹੀ ਹੋਇਆ?
ਇਹ ਚਾਰ ਹਫ਼ਤੇ ਤੋਂ ਹੋ ਰਿਹਾ ਜੀ, ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ। ਸਾਡਾ ਮੇਰਾ ਭਤੀਜਾ, ਇਹ- ਇਹਦਾ ਮੈਂ ਚਾਚਾ ਵਾਂ। ਇਹ ਸਾਨੂੰ ਸਾਡੇ ਪਰਿਵਾਰ 'ਚ ਪ- ਪਾਟੋ ਧੜ ਪਾਉਣੀ ਚਾਹੁੰਦੇ ਆ। ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ, ਇਹ ਉਹਨਾਂ ਮਗਰ ਲੱਗਾ, ਉਹਨਾਂ ਨੇ ਇਹਨਾਂ ਨੂੰ ਅਗਾੜੀ ਲਾਇਆ ਵਾ, ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੀ ਚਾਹੁੰਦੇ ਆ। ਆਹੋ ਗੱਲ। ਅੱਜ ਚੌਥਾ ਚਾਂਸ ਆ ਜੀ, ਅੱਜ ਪਹਿਲਾ ਨਹੀਂਗਾ।
ਹੁਣ ਮਸਲਾ ਕੀ ਹੱਲ ਹੋਇਆ?
ਹੁਣ ਮਸਲਾ ਵੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਹੀ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਸੀਂ ਵਿੱਚ ਨਹੀਂ ਬੋਲਦੇ, ਤੁਸੀਂ ਸਾਰੇ ਬੰਦੇ ਆਪਣੀ ਕਮੇਟੀ ਚੁਣ ਲਓ ਜਿਹੜੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ। ਅੱਧਾ ਘੰਟਾ ਲਾਇਆ, ਨਹੀਂ ਇਹਨਾਂ ਕੋਈ ਕਮੇਟੀ ਚੁਣੀ। ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ, ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ, ਸਿਆਣਾ ਬੰਦਾ ਵਾ, ਇਹ ਕਰਕੇ ਤੇ ਅਸੀਂ ਉਹਨੂੰ ਮੱਦੇ ਨਜ਼ਰ ਰੱਖਦੇ ਅਸੀਂ ਉਹਨੂੰ ਸਰੋਪਾ ਸਾਹਿਬ ਪਾਤਾ। ਅਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਏ ਦੇ ਨਾਲ ਫਿਰ ਚੁਣ ਲਾਂਗੇ।
ਇਹ ਅਸੀਂ ਕੁਲਵਿੰਦਰ ਸਿੰਘ ਜੀ, ਥਾਣਾ ਤਿੱਬੜ।
ਕਿਉਂ ਤੁਸੀਂ ਅ, ਸਰ ਅ, ਗੁਰਦੁਆਰੇ ਦੇ ਵਿੱਚ
ਅ, ਤਾਂ ਅਸੀਂ ਗੁਰਦੁਆਰਾ ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ।
ਹਾਂ
ਇੱਥੇ ਅਸੀਂ ਪਹੁੰਚੇ, ਕੋਈ ਬਾਹਰੋਂ ਬੰਦਾ ਕੋਈ ਲੱਭਾ ਜੀ ਪਿੰਡ ਦੀ।
ਇੱਥੇ ਸਰ ਅ, ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਹਾਂ, ਅ- ਅੰਦਰ ਹਾਂਜੀ। ਚਲੋ ਸਾ- ਸਾਡੇ ਤੋਂ ਤਾਂ ਪਹਿਲਾਂ ਹੋਇਆ, ਅਸੀਂ ਤਾਂ ਨਹੀਂ, ਅਸੀਂ ਮੌਕੇ ਤੇ ਹੋਣੇ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ ਇੱਥੇ।
ਹਾਂ
ਆਹ ਥੋੜ੍ਹੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ, ਠੀਕ ਹੈ ਨਾ।
ਹਾਂਜੀ ਹਾਂਜੀ। ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।